ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ 'ਚ ਆਪਾਂ ਬਹੁਤ ਜ਼ਰੂਰੀ ਜਾਣਕਾਰੀ ਦੀ ਗੱਲ ਕਰਾਂਗੇ ਵੀਡੀਓ ਦੇ ਵਿੱਚ, ਔਰ ਗੱਲ ਕਰਾਂਗੇ ਸਿਰਫ ਹੌਲੈਂਡ ਤੇ, ਤੇ ਗੱਲ ਕਰਾਂਗੇ ਛਪੰਜਾ ਵੀਹ ਤੇ, ਗੱਲ ਕਰਾਂਗੇ ਸਵਰਾਜ ਨੌ ਸੌ ਉਣਹੱਤਰ ਤੇ, ਗੱਲ ਕਰਾਂਗੇ ਮੈਸੀ ਪਚਾਨਵੇਂ ਪਚਾਨਵੇਂ ਸੌ ਤੇ, ਯਾਨੀ ਕਿ ਗੱਲ ਕਰਾਂਗੇ ਆਪਾਂ ਟਰਬੋ ਟਰੈਕਟਰ ਤੇ, ਜਿਹੜੇ ਟਰੈਕਟਰ ਕੰਪਨੀ ਫਿਟਡ ਟਰਬੋ ਆਏ ਆ ਜਾਂ ਦੁਬਾਰਾ ਟਰਬੋ ਕੀਤੇ ਆ, ਉਹਦੇ ਵਾਸਤੇ ਅੱਜ ਅਸੀਂ ਗੱਲ ਕਰਨ ਲੱਗੇ ਵੀਡੀਓ 'ਚ। ਔਰ ਵੀਡੀਓ ਇਹ ਹੈਗੀ ਆ ਬਿਨਾਂ ਮੋਡੀਫਿਕੇਸ਼ਨ ਤੋਂ ਵੀ ਬਹੁਤ ਵੇਖਣੀ ਜ਼ਰੂਰੀ, ਔਰ ਜਿਹੜੇ ਟਰੈਕਟਰ ਮੋਡੀਫਾਈ ਹੋਏ ਉਹਨਾਂ ਵਾਸਤੇ ਬਹੁਤ ਜ਼ਰੂਰੀ ਆ, ਕਿਉਂਕਿ ਜਿੱਦਾਂ ਰੀਪਰ ਦਾ ਸੀਜ਼ਨ ਆ ਚੁੱਕਾ ਵਾ, ਸਮਝੋ ਆ ਹੀ ਗਿਆ ਵਾ। ਅੱਜ ਗੱਲ ਕਰਨੀ ਆਪਾਂ ਇੰਟਰਕੂਲਰ ਤੇ, ਔਰ ਇੰਟਰਕੂਲਰ ਦਾ ਨੁਕਸਾਨ ਕੀ ਆ। ਖਾਸ ਕਰਕੇ ਗੱਲ ਜਿਹੜੀ ਅੱਜ ਹੈਗੀ ਆ ਹੌਲੈਂਡ ਆ ਛਪੰਜਾ ਵੀਹ ਤੇ ਆ, ਫੋਰ ਵੀਲ ਤੇ ਆ, ਟੂ ਵੀਲ ਤੇ ਆ। ਜਿਸ ਤਰੀਕੇ ਨਾਲ ਅੱਜ ਵੀਡੀਓ 'ਚ ਤੁਹਾਨੂੰ ਬਿਲਕੁਲ ਜਿਹੜੀ ਦਰੁਸਤ ਜਾਣਕਾਰੀ ਦਿੱਤੀ ਜਾਣ ਲੱਗੀ ਆ, ਉਹ ਚੀਜ਼ ਨੂੰ ਸਾਰੇ ਕਿਸਾਨ ਭਰਾਵਾਂ ਨੇ ਬੜੇ ਧਿਆਨ ਨਾਲ ਵੇਖਣਾ ਵਾ, ਤੇ ਗੱਲ ਥੋੜੀ ਜੀ ਬਿਲਕੁਲ ਧਿਆਨ ਦੇਣ ਵਾਲੀ ਆ ਤੇ ਹੈ ਵੀ ਬਹੁਤ ਜ਼ਰੂਰੀ ਆਪਣੇ ਵਾਸਤੇ। ਜਿਸ ਤਰੀਕੇ ਨਾਲ ਵੇਖ ਸਕਦੇ ਇੱਧਰ ਵੀ ਹੌਲੈਂਡ ਲੱਗੇ ਹੋਏ ਤੇ ਬਾਹਰ ਵੀ ਹੌਲੈਂਡ ਹੀ ਲੱਗੇ ਹੋਏ ਸਾਡੇ ਕੋਲ ਸਾਰੇ। ਇੱਕ ਹੀ ਜੌਂਡੀਅਰ ਲੱਗਾ ਵਾ, ਜੌਂਡੀਅਰ ਘਰ ਲੱਗੇ ਆ, ਮਹਿੰਦਰਾ ਬਹੁਤ ਲੱਗਾ ਵਾ, ਵੇਖਣ ਨੂੰ ਮਿਲੂ ਤੁਹਾਨੂੰ ਇੰਨਾ ਮਹਿੰਦਰਾ ਦੀ ਵੀਡੀਓ ਵੇਖਣ ਨੂੰ ਮਿਲੂਗੀ ਵੀ ਜਿੰਨੇ ਹੌਲੈਂਡ ਲੱਗੇ ਆ ਇੰਨੇ ਹੀ ਮਹਿੰਦਰਾ ਦਾ ਬ੍ਰਾਂਡ ਲੱਗਾ ਆ। ਠੀਕ ਆ ਜੀ, ਪਰ ਗੱਲ ਅੱਜ ਸਿਰਫ ਹੌਲੈਂਡ ਤੇ ਆ। ਹੌਲੈਂਡ ਦੀ ਕਿਹੜੀ ਗੱਲ ਜ਼ਰੂਰੀ ਆਪਾਂ ਲੱਗੇ ਕਰਨ ਤੁਹਾਡੇ ਨਾਲ, ਜਿਸ ਤਰੀਕੇ ਨਾਲ ਆਪਾਂ ਵੇਖ ਸਕਦੇ ਆ। ਆਜੋ ਗੱਲ ਇੰਟਰਕੂਲਰ ਦੀ ਹੋਣ ਲੱਗੀ ਆ, ਇਧਰੋਂ ਸਟਾਰਟ ਕਰ ਲੈਂਦੇ ਆ। ਆਜੋ ਫੋਰਮੈਨ ਸਾਹਿਬ, ਜਿਸ ਤਰੀਕੇ ਨਾਲ ਇੱਥੋਂ ਆਪਾਂ ਵੇਖ ਸਕਦੇ ਆ ਵੀ ਇੰਟਰਕੂਲਰ ਬਹੁਤ ਜ਼ਿਆਦਾ ਅੱਗੇ ਲੱਗਾ ਹੋਇਆ ਵਾ, ਐਂ ਦੀ ਵੇਖ ਸਕਦੇ ਆ ਆਪਾਂ, ਆਪਾਂ ਨੂੰ ਬਿਲਕੁਲ ਨਜ਼ਰ ਨਹੀਂ ਆ ਰਿਹਾ ਵੀ ਇੰਟਰਕੂਲਰ ਦੇ ਅੰਦਰ ਕੀ ਆ ਕੀ ਨਹੀਂ ਹੈਗਾ, ਕੀ ਗੱਲ ਕੀ ਬਾਤ ਆ। ਠੀਕ ਆ, ਇੱਧਰ ਵਿਖਾ ਦਿੰਦੇ ਤੁਹਾਨੂੰ, ਆਜੋ ਆਪਾਂ ਵੇਖ ਸਕਦੇ ਆ ਜਗ੍ਹਾ ਬਹੁਤ ਘੱਟ ਦਿੱਤੀ ਹੋਈ ਆ। ਛਪੰਜਾ ਵੀਹ ਦੇ ਇੰਟਰਕੂਲਰ ਬਿਲਕੁਲ ਰੇਡੀਏਟਰ ਦੇ ਨਾਲ ਲੱਗਾ ਹੋਇਆ ਵਾ। ਠੀਕ ਆ, ਵੇਖ ਸਕਦੇ ਤੀਹ ਨੂੰ ਤੇ ਆਉਂਦਾ ਨਹੀਂ, ਵੀਹ ਨੂੰ ਆਉਂਦਾ। ਪਰ ਅੱਜ ਅਸੀਂ ਜਦੋਂ ਇੰਟਰਕੂਲਰ ਗਾੜੀਆਂ ਖੋਲ ਕੇ ਚੈੱਕ ਕੀਤਾ ਟਰੈਕਟਰ ਨੂੰ, ਫਿਰ ਆਪਾਂ ਨੂੰ ਪਤਾ ਲੱਗਾ ਵੀ ਇਹਦੇ ਅੰਦਰ ਜਿਹੜੀ ਆ ਕਿੰਨੀ ਡਸਟ ਜੰਮ ਸਕਦੀ ਆ। ਹੌਲੈਂਡ ਹੀ ਆ ਸਾਰੇ, ਵੇਖ ਸਕਦੇ ਆ ਨਾ। ਤੇ ਬਾਹਰ ਦਾ ਥੋੜਾ ਵਾਤਾਵਰਨ ਵੀ ਵਿਖਾ ਲਾਂਗੇ ਨਾਲ ਨਾਲ।
ਇੱਥੋਂ ਸਟਾਰਟ ਹੋਣ ਲੱਗਾ। ਆ ਲਓ, ਹੁਣ ਤੁਹਾਨੂੰ ਵਿਖਾਲਦੇ ਆ ਵੀ ਆਹ ਇੰਟਰਕੂਲਰ ਨਾਲ ਲੱਗਾ ਵਾ। ਬਾਹਰੋਂ ਜੱਜ ਹੁੰਦਾ ਤੁਹਾਨੂੰ ਵੀ ਰੇਡੀਏਟਰ ਤੇ ਅਗਾੜੀ ਕੋਈ ਡਸਟ ਹੋ ਸਕਦੀ ਆ ਜਾਂ ਕੋਈ ਕਚਰਾ ਹੋ ਸਕਦਾ, ਪਰਾਲੀ ਦਾ ਹੋ ਸਕਦਾ, ਤੂੜੀ ਦਾ ਹੋ ਸਕਦਾ, ਬਿਲਕੁਲ ਜੱਜ ਨਹੀਂ ਕਰ ਸਕਦੇ ਤੁਸੀਂ। ਬਿਲਕੁਲ ਰੇਡੀਏਟਰ ਸਾਫ਼ ਨਜ਼ਰ ਆ ਰਿਹਾ ਵਾ। ਪਰ ਆਪਾਂ ਤੁਹਾਨੂੰ ਵਿਖਾਲਦੇ ਆ। ਸਭ ਤੋਂ ਪਹਿਲਾਂ ਫੋਰਮੈਨ ਸਾਹਿਬ ਬੈਟਰੀ ਲਾਓ ਇਹਦੀ, ਠੀਕ ਆ? ਕਿਉਂਕਿ ਜੇ ਇਸ ਤਰੀਕੇ ਨਾਲ ਟਰੈਕਟਰ ਜਿਹੜੇ ਮੋਡੀਫਾਈ ਹੋਏ ਆ ਜਾਂ ਨਹੀਂ ਹੋਏ, ਇੱਥੇ ਵੇਖਾਂਗੇ ਆਪਾਂ, ਬਿਲਕੁਲ ਸਾਫ਼ ਨਜ਼ਰ ਆ ਰਿਹਾ। ਕੋਈ ਕਚਰਾ ਆ ਰਿਹਾ ਤੇ ਦੱਸ ਦਿਓ ਮਾਸਾ ਵੀ, ਕਿਉਂਕਿ ਜਿੱਥੋਂ ਜਿੱਥੋਂ ਸਾਹਮਣੇ ਦੀਦਾ ਉੱਥੇ ਤੇ ਕਚਰਾ ਆਉਣਾ ਹੀ ਨਹੀਂ। ਪਰ ਜਦੋਂ ਆਪਾਂ ਇੰਟਰਕੂਲਰ ਨੂੰ ਖੋਲਿਆ ਵਾ, ਖੋਲਣ ਤੋਂ ਬਾਅਦ ਪਤਾ ਲੱਗੇਗਾ ਵੀ ਅੰਦਰ ਕੀ ਆ। ਠੀਕ ਆ ਜੀ। ਵੀਡੀਓ ਥੋੜੀ ਲੰਬੀ ਜ਼ਰੂਰ ਹੋ ਸਕਦੀ ਆ, ਪਰ ਜਾਣਕਾਰੀ ਜਿਹੜੀ ਪੂਰੀ ਭਰਪੂਰ ਮਿਲੂਗੀ ਤੁਹਾਨੂੰ, ਉਹਦੇ ਨਾਲ ਤੁਹਾਡੇ ਟਰੈਕਟਰ ਦਾ ਨੁਕਸਾਨ ਹੋਣੋਂ ਬਚੂਗਾ। ਵੇਖ ਸਕਦੇ ਹੁਣ ਆਪਾਂ ਵੀ ਛੱਡ ਦੋ, ਰਹਿਣ ਦੋ, ਇੱਥੇ ਰਹਿਣ ਦੋ ਭਾਵੇਂ। ਆ ਲਓ, ਆਪਾਂ ਵੇਖ ਸਕਦੇ ਹਾਂ ਵੀ ਜਿਹੜੇ ਹਿਸਾਬ ਨਾਲ ਡਸਟ ਜੰਮੀ ਹੈ, ਗਰਮੀਆਂ 'ਚ ਟਰੈਕਟਰ ਹੀਟ ਹੋਊ ਕਿ ਨਹੀਂ ਹੋਊ, ਇਹ ਤੁਸੀਂ ਹਿਸਾਬ ਲਾ ਸਕਦੇ ਜੀ। ਆ ਲਓ, ਠੀਕ ਆ। ਹਜੇ ਕਿ ਥੋੜਾ ਕਚਰਾ ਲੱਥ ਕੇ ਥੱਲੇ ਡਿੱਗ ਚੁੱਕਾ ਵੇ। ਹੁਣ ਇਹ ਨਹੀਂ ਹੈਗਾ ਵੀ ਅਸੀਂ ਲਾਇਆ, ਵੇਖੋ ਇਹ ਜੰਮਿਆ ਵੀ ਇੰਨਾ ਵੀ ਲੱਥ ਹੀ ਨਹੀਂ ਸਕਦਾ। ਵੇਖੋ, ਆ ਲਓ, ਠੀਕ ਆ, ਆ ਲਓ, ਆ ਲਓ, ਠੀਕ ਆ। ਪਰ ਇਹ ਨਜ਼ਰ ਨਹੀਂ ਆ ਰਿਹਾ। ਇਹਦੇ ਕਾਰਨ ਦੋ ਆ। ਫੜੋ ਵੀਡੀਓ, ਉਹ ਸੌਰੀ ਫੋਨ। ਸਭ ਤੋਂ ਪਹਿਲਾ ਕਾਰਨ ਇਹ ਆ ਵੀ ਕਈ ਵਾਰ ਆਪਾਂ ਟਰੈਕਟਰ ਦੇ ਉੱਪਰ ਤੇ ਚੱਲਣ ਡਿਆ ਵਾ ਜਾਂ ਖੇਤਾਂ 'ਚ ਸੁੱਕੇ ਥਾਂ ਚੱਲਣ ਡਿਆ ਜਿੱਥੇ ਕਚਰਾ ਕੁਚਰਾ ਹੁੰਦਾ, ਜਿੱਦਾਂ ਕਹਿ ਸਕਦੇ ਪਰਾਲੀ ਦਾ, ਉਦੋਂ ਆਪਾਂ ਢੱਕਣ ਖੋਲ ਲੈਂਦੇ ਰੇਡੀਏਟਰ ਦਾ, ਉੱਪਰੋਂ ਜਿਹੜਾ ਪਾਣੀ ਉੱਪਰ ਡਿੱਗਦਾ, ਫਿਰ ਰੇਡੀਏਟਰ ਗਿੱਲਾ ਹੋ ਜਾਂਦਾ। ਉਦੋਂ ਆਪਾਂ ਟਰੈਕਟਰ ਸਟਾਰਟ ਕਰਦੇ, ਡਸਟ ਨਾਲ ਚਿਪਕ ਜਾਂਦੀ ਆ, ਜਿਸ ਤਰੀਕੇ ਨਾਲ ਵੀਡੀਓ 'ਚ ਵੇਖਣ ਡੇ ਜੇ। ਇਹ ਵੀਡੀਓ ਉਹਨਾਂ ਕਿਸਾਨ ਭਰਾਵਾਂ ਵਾਸਤੇ ਜਿਨ੍ਹਾਂ ਕੋਲ ਛਪੰਜਾ ਵੀਹ ਹੋਲੈਂਡ ਆ। ਅਗਰ ਉਹ ਟਰੈਕਟਰ ਮੋਡੀਫਾਈ ਹੋਏ ਆ, ਅਗਰ ਮੋਡੀਫਾਈ ਹੋਣ ਤੋਂ ਬਾਅਦ ਟਰੈਕਟਰ ਹੀਟ ਲੈਣ ਡਿਆ ਵਾ, ਤੇ ਮੋਡੀਫਾਈ ਦਾ ਕੋਈ ਵੀ ਇਦਾਂ ਦਾ ਚਾਂਸ ਨਹੀਂ ਹੁੰਦੇ ਕਿ ਜਿਹੜਾ ਟਰੈਕਟਰ ਤੁਹਾਡਾ ਹੀਟ ਲਊਗਾ। ਹੀਟ ਲੈਣ ਦਾ ਕਾਰਨ ਤੁਹਾਡੀ ਬੈਲਟ ਹੋ ਸਕਦੀ ਹੈ, ਵਾਟਰ ਬਾਡੀ ਹੋ ਸਕਦੀ, ਰੇਡੀਏਟਰ ਹੋ ਸਕਦਾ, ਜਾਂ ਰੇਡੀਏਟਰ ਤੇ ਅਗਾੜੀ ਦਾ ਡਸਟ ਜੰਪੀ। ਇਹ ਟਰੈਕਟਰ ਸੂਈ ਚੁੱਕੇਗਾ ਚੁੱਕੇਗਾ ਔਰ ਬਾਹਰੋਂ ਸਾਨੂੰ ਨਜ਼ਰ ਨਹੀਂ ਆਵੇਗਾ। ਅਸੀਂ ਬਾਰ-ਬਾਰ ਆਪਣੇ ਰੇਡੀਏਟਰ ਨੂੰ ਅਗਰ ਵੇਖੀ ਜਾਵਾਂਗੇ ਇੱਥੋਂ, ਅਸੀਂ ਕਹਿਣਾ ਸਾਡਾ ਤੇ ਰੇਡੀਏਟਰ ਬਿਲਕੁਲ ਸਾਫ਼ ਆ। ਜਿੰਨੇ ਵੀ ਟਰੈਕਟਰ ਹੌਲੈਂਡ ਦੇ ਲੱਗੇ ਹੋਏ ਆ, ਉਹ ਬਿਲਕੁਲ ਨਾਲ ਜਿਹੜੇ ਇੰਟਰਕੂਲਰ ਆਏ ਆ, ਯਾਨੀ ਕਿ ਦੋ ਹਜ਼ਾਰ ਇੱਕੀ ਤੱਕ ਤੇ ਬਿਲਕੁਲ ਨਾਲ ਆਏ ਆ। ਬਾਈ ਤੇ ਬਾਈ ਸੰਨ ਦੇ ਵਿੱਚ ਜਿਹੜੇ ਆ ਇੰਟਰਕੂਲਰਾਂ ਦੀ ਕਿੱਟ ਅਗਾੜੀ ਆ ਚੁੱਕੀ ਆ, ਠੀਕ ਆ। ਆ ਪਾਈਪ ਤੁਹਾਨੂੰ ਨਵੇਂ ਲੈਣੇ ਪੈਣਗੇ, ਠੀਕ ਆ। ਇਹਦੀ ਕਿੱਟ ਜਿਹੜੀ ਕੰਪਨੀ ਵੱਲੋਂ ਫ੍ਰੀ ਵੀ ਆਉਂਦੀ ਆ, ਤੁਸੀਂ ਮਤਲਬ ਕੈਸ਼ ਤੇ ਵੀ ਲੈ ਸਕਦੇ ਜੇ, ਜੇ ਨਹੀਂ ਕੰਪਨੀ ਦੇ ਰਹੀ ਤੇ ਕੋਈ ਚੱਕਰ ਨਹੀਂ। ਮਤਲਬ ਇੰਨੀ ਕੁ ਚੀਜ਼ ਦੇ ਨਾਲ ਆਪਣੇ ਇੰਜਨ ਦਾ ਨੁਕਸਾਨ ਹੋਣੋਂ ਬਚ ਜੂਗਾ। ਹੁਣ ਅਗਰ ਇਦਾਂ ਟਰੈਕਟਰ ਚੱਲਦਾ ਬਾਰ-ਬਾਰ, ਟਰੈਕਟਰ ਆਪਾਂ ਸੂਈ ਵੱਲ ਧਿਆਨ ਨਹੀਂ ਦਿੰਦੇ, ਸਾਡੇ ਟਰੈਕਟਰ ਦਾ ਇੰਜਨ ਸੀਜ ਹੋਵੇਗਾ, ਪਿਸਟਨ ਸੀਜ ਹੋਵੇਗਾ ਹੀ ਹੋਵੇਗਾ।
ਠੀਕ ਆ। ਇਹਨੂੰ ਬਚਾਉਣ ਵਾਸਤੇ ਆਪਾਂ, ਇੰਜਣ ਬਚਾਉਣ ਵਾਸਤੇ ਆਪਾਂ ਨੂੰ ਸੀਜ਼ਨ ਤੋਂ ਪਹਿਲਾਂ ਜਿੰਨੇ ਵੀ ਭਰਾਵਾਂ ਕੋਲ ਟਰੈਕਟਰ ਹਾਲੈਂਡ ਹੈਗੇ, ਭਾਵੇਂ ਉਹ ਮੋਡੀਫਾਈ ਹੋਏ ਆ ਚਾਹੇ ਨਹੀਂ ਹੋਏ, ਜਿਹੜੇ ਜਿਹੜੇ ਕਿਸਾਨ ਭਰਾਵਾਂ ਦੇ ਟਰੈਕਟਰ ਅੱਜ ਦਿਖਾਈਏ, ਖਾਸ ਕਰਕੇ ਬਾਈ ਮਾਡਲ ਤੋਂ ਥੱਲੇ ਥੱਲੇ ਆ, ਉਹ ਆਪਣੇ ਇੱਕ ਵਾਰੀ ਇੰਟਰਕੂਲਰ ਜ਼ਰੂਰ ਖੁਲਾਉਣ। ਇੰਟਰਕੂਲਰ ਖੁਲਾ ਕੇ ਗਾੜੀਆਂ ਰੇਡੀਏਟਰ ਬਿਲਕੁਲ ਚੈੱਕ ਕਰੋ, ਕਿਉਂਕਿ ਇੱਥੋਂ ਜੱਜ ਕਰਨਾ, ਹਿਸਾਬ ਲਾਉਣਾ ਬਹੁਤ ਔਖਾ। ਤੁਸੀਂ ਵੇਖ ਸਕਦੇ ਜੇ ਇਧਰੋਂ ਵੀ, ਇਧਰੋਂ ਵਿਖਾਓ। ਹੁਣ ਇੱਥੋਂ ਤੇ ਇਹ ਵੀ ਸਾਫ਼ ਉੱਤੋਂ ਉੱਤੋਂ ਨਜ਼ਰ ਆ ਰਿਹਾ ਜਿੱਦਾਂ ਉਹ ਆ ਰਿਹਾ ਹੈ ਨਾ। ਸਪੇਸ ਹੈ ਨਹੀਂ ਆ ਵੀ ਰੇਡੀਏਟਰ ਨੂੰ ਆਪਾਂ ਹੱਥ ਮਾਰ ਕੇ ਸਾਫ਼ ਕਰ ਲਈਏ, ਪਰ ਕਚਰਾ ਇਹਦੇ 'ਚ ਵੀ ਹੈਗਾ ਵਾ। ਜਿਹੜੇ ਜਿਹੜੇ ਰੀਪਰਾਂ ਦੇ ਟਰੈਕਟਰ ਥੱਲੇ ਉਹਨਾਂ 'ਚ ਤੇ ਹੋਣਾ ਹੀ ਹੋਣਾ, ਇਹ 'ਚ ਵੀ ਹੈਗਾ ਵਾ। ਹਾਂ, ਇਹ ਇਹ ਟਰੈਕਟਰ ਦੀ ਵੀਡੀਓ ਵਿਖਾਉਣੀ ਤੁਹਾਨੂੰ, ਆਜੋ। ਇਹ ਟਰੈਕਟਰ ਦੇ ਵਿੱਚ ਵੀ ਜਿਹੜਾ ਕਚਰਾ ਵਾ ਨਾ, ਬੜੀ ਬਰੀਕੀ ਨਾਲ ਵੇਖਣਾ ਪੈਣਾ ਤੁਹਾਨੂੰ। ਇਹ ਟਰੈਕਟਰ ਹੈਗਾ ਟਿੱਬੇ ਦਾ, ਕਪੂਰਥਲੇ ਦਾ, ਪਰ ਕਚਰਾ ਇਹਦੇ ਵਿੱਚ ਵੀ ਹੈਗਾ ਲੱਗਾ ਹੋਇਆ ਵਾ। ਉਹ ਵੇਖ ਸਕਦੇ ਆਪਾਂ ਹਨਾ। ਬਾਕੀ ਆ ਵੇਖਿਓ ਥੋੜਾ, ਇਹ ਉਹ ਨਜ਼ਰ ਆ ਰਿਹਾ ਹਨਾ। ਇਹ ਆਹ ਵੇਖੋ, ਵੇਖ ਸਕਦੇ ਆਪਾਂ, ਇਹ ਆ, ਠੀਕ ਆ। ਇਹ ਆ ਵੇਖੋ ਡਸਟ ਇਹ ਵੀ ਟਰੈਕਟਰ ਤੇ ਲੱਗੀ ਹੈ। ਜੇ ਟਰੈਕਟਰ ਨੂੰ ਮੋਡੀਫਾਈ ਅਸੀਂ ਕੀਤਾ ਨਹੀਂ, ਕਰਨਾ ਵਾ, ਪਰ ਕਿੰਨੀ ਡਸਟ ਲੱਗੀ ਵੇਖ ਸਕਦੇ ਤੁਸੀਂ। ਇਧਰ ਫੋਰਮੈਨ ਸਾਹਿਬ ਚੁੱਕੋ ਤਾਂ, ਆ ਲਓ। ਇੱਥੇ ਕੋਸ਼ਿਸ਼ ਕਰਦੇ ਹਾਂ ਚੁੱਕ ਕੇ ਵਿਖਾ ਲੈਣ ਦੀ, ਕਿਉਂਕਿ ਕੈਮਰਾ ਲੰਘਾਉਣਾ ਬੜਾ ਔਖਾ ਵਾ। ਠੀਕ ਆ, ਵੇਖ ਸਕਦੇ ਹੋ ਤੁਸੀਂ, ਇਹ ਵੀ ਰੇਡੀਏਟਰ ਫੁੱਲ ਜਾਮ ਹੋਇਆ ਪਿਆ ਵਾ, ਆਪਾਂ ਵੇਖ ਸਕਦੇ ਹਾਂ। ਆ ਲਓ, ਠੀਕ ਆ। ਹੁਣ ਇਹਦੀ ਵੀ ਰੇਡੀਏਟਰ ਖੋਲ ਕੇ ਸਰਵਿਸ ਹੋਊਗੀ ਗਾੜੀਆਂ, ਸੌਰੀ ਇੰਟਰਕੂਲਰ ਖੋਲ ਕੇ। ਛਪੰਜਾ ਤੀਹ ਨੂੰ ਤੇ ਇੰਟਰਕੂਲਰ ਆਉਂਦਾ ਨਹੀਂ ਬਿਲਕੁਲ, ਭਰ ਪਰਾਲੀ ਇਹਦੇ ਵੀ ਲੱਗੀ ਹੋਈ ਵੇਖ ਸਕਦੇ ਆਪਾਂ। ਆਪਾਂ ਕਿਉਂ ਨਹੀਂ ਧਿਆਨ ਦਿੰਦੇ ਇਹ ਚੀਜ਼ਾਂ ਵੱਲ, ਵੇਖ ਸਕਦੇ ਹਨਾ। ਜਿੰਨੇ ਵੀ ਟਰੈਕਟਰ ਸਾਡੇ ਕੋਲ ਆਏ ਆ, ਲੱਗੇ ਆ, ਕੋਈ ਵੀ ਟਰੈਕਟਰ ਛਪੰਜਾ ਵੀ ਇਦਾਂ ਦਾ ਨਹੀਂ ਹੈਗਾ ਕਿ ਜਿਹਨੂੰ ਕਚਰਾ ਰੇਡੀਏਟਰ ਗਾੜੀ ਨਾ ਲੱਗਾ ਹੋਵੇ, ਡਸਟ ਨਾ ਲੱਗੀ ਹੋਵੇ, ਠੀਕ ਆ, ਘਾਹ ਫੂਸ ਨਾ ਲੱਗਾ ਹੋਵੇ। ਇਸ ਕਰਕੇ ਮੈਂ ਸਾਰੇ ਕਿਸਾਨ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਜਿੰਨਾ ਜਿੰਨਾ ਕੋਲ ਛਪੰਜਾ ਵੀਹ ਟਰੈਕਟਰ ਹੈਗੇ ਆ, ਸਾਲ 'ਚ ਇੱਕ ਵਾਰੀ, ਮੈਂ ਤਾਂ ਕਹਿੰਦਾ ਦੋ ਵਾਰੀ, ਪਰ ਇੱਕ ਵਾਰੀ ਜ਼ਰੂਰ ਇੰਟਰਕੂਲਰ ਖੁਲਾ ਕੇ ਗਾੜੀਆਂ ਸਾਫ਼ ਕਰਾਓ। ਇਹਨਾਂ ਦੀਆਂ ਕਿੱਟਾਂ ਜਿਹੜੀਆਂ ਆਈਆਂ ਹੋਈਆਂ, ਪਾਈਪ ਲੰਬੇ ਆਏ ਆ, ਫੇਰ ਕੀ ਆ ਵੀ ਰੇਡੀਏਟਰ ਅੱਗੇ ਵੀਡੀਓ ਪਾਈ ਆਪਾਂ, ਇੰਟਰਕੂਲਰ ਅੱਗੇ ਹੋ ਜਾਏਗਾ, ਫੇਰ ਹੱਥ ਮਾਰਨਾ ਸੌਖਾ। ਆਹ ਜਾਲੀ ਖੋਲਾਂਗੇ ਆਪਾਂ, ਇੱਥੇ ਵੇਖਿਓ, ਆਹ ਦੋਨੇ ਪੈਪ ਲੰਬੇ ਆਉਂਦੇ ਆ, ਇਹ ਦੋਵੇਂ ਲੰਬੇ ਪੈਪ ਪਾਉਣ ਤੋਂ ਬਾਅਦ ਇੰਟਰਕੂਲਰ ਗਾੜੀ ਹੋ ਜਾਊਗਾ। ਠੀਕ ਆ ਜੀ। ਆਹ ਦੋ ਪੇਚ ਖੋਲੋ, ਦੋ ਇਧਰੋਂ ਖੋਲੋ, ਇੱਥੋਂ ਆਪਾਂ ਹੱਥ ਮਾਰ ਕੇ ਸਾਫ਼ ਕਰ ਸਕਦੇ ਹਾਂ। ਪਰ ਅਗਰ ਇਹ ਬਿਲਕੁਲ ਪਹਿਲੇ ਮਾਡਲ ਟਰੈਕਟਰ ਜਿੱਦਾਂ ਰੇਡੀਏਟਰ ਇਹਦੇ ਨਾਲ ਲੱਗਾ ਹੋਇਆ ਵਾ, ਇਹਦੇ 'ਚ ਆਪਾਂ ਹੱਥ ਮਾਰ ਕੇ ਸਾਫ਼ ਨਹੀਂ ਕਰ ਸਕਦੇ, ਇਹਨੂੰ ਆਪਾਂ ਖੋਲ ਕੇ ਹੀ ਸਾਫ਼ ਕਰ ਸਕਦੇ ਹਾਂ।
ਇਹ ਵੀਡੀਓ ਤਾਂ ਬਣਾਈ ਆ ਕਿ ਕਈ ਕਿਸਾਨ ਭਰਾਵਾਂ ਦੇ ਆਪਾਂ ਬਹੁਤ ਜ਼ਿਆਦਾ ਟਰੈਕਟਰ ਮੋਡੀਫਾਈ ਕੀਤੇ ਹੋਏ ਆ। ਅਗਰ ਸੀਜ਼ਨ ਦੇ ਵਿੱਚ ਟਰੈਕਟਰ ਹੀਟ ਲਏ ਜਾਂ ਇੰਜਨ 'ਚ ਕੋਈ ਦਿੱਕਤ ਪ੍ਰੋਬਲਮ ਆ ਗਈ ਤੇ ਨਾ ਮੋਡੀਫਿਕੇਸ਼ਨ ਦਾ ਹੀ ਲੱਗਣਾ ਵਾ। ਆਪਾਂ ਨੇ ਇਹ ਜੱਜ ਨਹੀਂ ਕਰਨਾ ਵੀ ਗਾੜੀ ਘਾਹ ਫੂਸ ਕਚਰਾ ਕਿੰਨਾ ਆਇਆ ਵਾ, ਇਸ ਚੀਜ਼ ਤੇ ਆਪਾਂ ਧਿਆਨ ਨਹੀਂ ਦੇਣਾ, ਪਰ ਫਿਰ ਮੋਡੀਫਿਕੇਸ਼ਨ ਦਾ ਨਾਂ ਲੱਗਦਾ ਹਨਾ। ਪਰ ਜਿਨ੍ਹਾਂ ਦੇ ਟਰੈਕਟਰ ਮੋਡੀਫਾਈ ਨਹੀਂ ਵੀ ਹੋਏ, ਉਹਨਾਂ ਦੇ ਵੀ ਟਰੈਕਟਰ ਦਾ ਇੰਜਣ ਦਾ ਨੁਕਸਾਨ ਹੋਊਗਾ, ਇਸ ਚੀਜ਼ ਦੀ ਗਰੰਟੀ ਅਗਰ ਇਸ ਤਰੀਕੇ ਨਾਲ ਟਰੈਕਟਰ ਰਿਹਾ, ਕਿਉਂਕਿ ਹਰ ਵਕਤ ਸੂਈ ਵੱਲ ਧਿਆਨ ਨਹੀਂ ਦਿੱਤਾ ਜਾਂਦਾ। ਕਈ ਸਾਡੇ ਡਰਾਈਵਰ ਭਰਾ ਇਦਾਂ ਦੇ, ਉਹ ਟਰੈਕਟਰ ਵਾਹੁੰਦੇ, ਡੈਕ ਲੱਗਾ ਹਨਾ, ਨਹੀਂ ਧਿਆਨ ਦਿੱਤਾ ਜਾਂਦਾ, ਆਪ ਤੇ ਧਿਆਨ ਦੇ ਕੇ ਰੱਖੀਦਾ, ਪਰ ਪਰੇਸ਼ਾਨੀ ਤਾਂ ਆਊਗੀ ਨਾ ਆਪਾਂ ਨੂੰ। ਇਸ ਕਰਕੇ ਸੀਜ਼ਨ ਤੋਂ ਪਹਿਲਾਂ ਜਿੰਨੇ ਵੀ ਹਾਲੈਂਡ ਛਪੰਜਾ ਵੀਹ ਟਰੈਕਟਰ ਵਾ, ਉਹਨਾਂ ਦੇ ਇੰਟਰਕੂਲਰ ਉਤਾਰੋ, ਉਤਾਰ ਕੇ ਰੇਡੀਏਟਰ ਚੈੱਕ ਕਰੋ, ਭਾਵੇਂ ਕਚਰਾ ਹੈਗਾ ਜਾਂ ਨਹੀਂ ਹੈਗਾ, ਉਤਾਰ ਕੇ ਚੈੱਕ ਜ਼ਰੂਰ ਕਰੋ ਤੇ ਰੇਡੀਏਟਰ ਆਪਣਿਆਂ ਨੂੰ ਸਾਫ਼ ਕਰੋ ਤੇ ਸਾਫ਼ ਰੱਖੋ, ਠੀਕ ਆ। ਬਾਰ-ਬਾਰ ਇੱਕੋ ਗੱਲ, ਪਾਈਪ ਲੰਬੇ ਵੀ ਪਾ ਸਕਦੇ ਆ, ਨਹੀਂ ਪਾਉਣੇ ਛੇ ਮਹੀਨੇ ਰੇਡੀਏਟਰ ਦੇ ਗਾੜੀਆਂ ਆਪਾਂ ਸਰਵਿਸ ਟਾਈਮ ਜਿਹੜਾ ਇਹਨੂੰ ਸਾਫ਼ ਕਰਾ ਸਕਦੇ ਹਾਂ, ਵਾਸ਼ ਕਰਾ ਸਕਦੇ ਹਾਂ। ਬਾਕੀ ਵੀਡੀਓ ਕਿੱਦਾਂ ਦੀ ਲੱਗੀ ਆ ਕਮੈਂਟ ਜ਼ਰੂਰ ਕਰੋ। ਵਧੀਆ ਕਮੈਂਟ ਕਰਨ ਵਾਸਤੇ ਬਹੁਤ ਬਹੁਤ thank you. ਆਪਣੇ ਚੈਨਲ ਨੂੰ ਇੰਨੀ ਸਪੋਰਟ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਬੁਲੰਦੀਆਂ ਤੱਕ ਪਹੁੰਚਾਉਣ ਲਈ ਆਪਣੀ ਵਰਕਸ਼ਾਪ ਨੂੰ ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਤੁਹਾਡੀ ਬਦੌਲਤ ਹੀ, ਅੱਗੇ ਵੀ ਮੈਂ ਬਾਰ-ਬਾਰ ਇਹੋ ਗੱਲ ਕਹਿਣਾ ਵੀ ਆਪਾਂ ਇਕੱਲੇ ਜੱਗਾ ਹੀ, ਜੋ ਜੱਗੇ ਬੌਸ ਦਾ ਟੈਗ ਲਾਇਆ ਤੁਸੀਂ ਲਾਇਆ ਵਾ, ਮੇਰੇ ਕਿਸਾਨ ਭਰਾਵਾਂ ਨੇ ਲਾਇਆ, ਤੇ ਤੁਹਾਡਾ ਜਿਹੜਾ ਵਾ ਬੌਸ ਹਰ ਵਕਤ ਨੰਬਰ ਵਾਈਜ਼ ਤੁਹਾਡੀ ਸੇਵਾ 'ਚ ਹਾਜ਼ਰ ਆ, ਠੀਕ ਆ। ਕਈ ਕਿਸਾਨ ਭਰਾ ਵੀ ਕਹਿੰਦੇ ਕਿ ਯਾਰ ਅਸੀਂ ਟਰੈਕਟਰ ਬੁਕਿੰਗ ਕਰਾਈ, ਸਾਡੀ ਵਾਰੀ ਨਹੀਂ ਆਈ। ਵਾਰੀ ਆ ਰਹੀ ਹੌਲੀ ਹੌਲੀ, ਕੰਮ ਬਹੁਤ ਜ਼ਿਆਦਾ, ਚੈੱਕ ਕਰ ਸਕਦੇ ਕਾਪੀ ਕਾਪੀ ਅਨੁਸਾਰ ਹੀ ਨੰਬਰ ਵਾਈਜ਼ ਕੰਮ ਹੋਣ ਡਿਆ, ਪਰ ਉਹ ਕੰਮ ਸਲੋ ਆ, ਸਪੀਡ ਵਾਲਾ ਕੰਮ ਹੈ ਨਹੀਂ, ਠੀਕ ਆ ਜੀ। ਬਾਕੀ ਆਪਾਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਨ ਡਏ ਵੀ ਆ ਤੇ ਉਤਰਾਂਗੇ ਵੀ, ਇਸ ਚੀਜ਼ ਦਾ ਆਪਾਂ ਵਾਅਦਾ ਕਰਦੇ ਹਾਂ ਤੁਹਾਡੇ ਨਾਲ। ਤੇ ਤੁਹਾਡੀ ਆਪਣੀ ਵਰਕਸ਼ਾਪ ਆ, ਬਾਕੀ ਨਵੀਂ ਵਰਕਸ਼ਾਪ ਬਣ ਰਹੀ ਆ। ਹਜੇ ਬੁਕਿੰਗ ਕਰਾਉਣ ਵਾਸਤੇ ਕੋਈ ਵੀ ਕਿਸਾਨ ਭਰਾ ਹਜੇ ਨਾ ਆਓ, ਥੋੜਾ ਟਾਈਮ ਵਾਸਤੇ ਆਪਾਂ ਵੀਡੀਓ ਪਾ ਦੇਣੀ ਜੇ ਬੁਕਿੰਗ ਕਰਨੀ ਆ, ਠੀਕ ਆ ਜੀ। ਹਜੇ ਕਾਫੀ ਟਰੈਕਟਰ ਸਾਡੇ ਕੋਲ ਬੁੱਕ ਹੋਏ ਆ, ਉਹ ਆਪਾਂ ਮੋਡੀਫਾਈ ਕਰ ਰਹੇ ਆ। ਜਿੱਦਾਂ ਵੇਖ ਸਕਦੇ ਹਾਲੈਂਡ ਹੁਣ ਮਹਿੰਦਰਾ ਲੱਗ ਜੂ ਅੱਜ ਭਲਕੇ, ਤੇ ਅੱਗੇ ਜੌਂਡੀਅਰ ਲੱਗੇ ਹੋਏ ਸੀ, ਠੀਕ ਆ ਜੀ। ਤੇ ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ ਤੁਹਾਡਾ।